ਵਾਹਿਗੁਰੂ। ਦਸਾਂ ਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਢਾਡੀ ਜਥੇ ਵੱਲੋਂ ਬੜੇ ਹੀ ਅਦਬ ਤੇ ਸਤਿਕਾਰ ਸਹਿਤ ਦੋਵੇਂ ਹੱਥ ਜੋੜ ਕੇ ਬੁਲਾਈ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਸ਼ਿਸ਼ ਕਰਾਂ, ਵੈਸੇ ਤਾਂ ਕੋਈ ਪ੍ਰਕਰਨ ਮੈਂ ਪ੍ਰਾਰੰਭ ਨਹੀਂ ਕਰਨਾ। ਜਿਹੜੀ ਧਰਤੀ ਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਆਏ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਆਏ ਨੇ, ਵੱਡੇ ਘੱਲੂਘਾਰੇ ਵੇਲੇ ਇਸ ਧਰਤੀ ਤੇ ਬੇਅੰਤ ਸਿੰਘਾਂ ਨੇ ਸ਼ਹੀਦੀਆਂ ਪਾਈਆਂ ਤੇ ਉਹਨਾਂ ਦਾ ਇਤਿਹਾਸ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਦਾਸ ਨੇ ਕਲਮਬੱਧ ਕੀਤਾ ਹੈ। ਤੇ ਕਲਮ ਨੇ ਹੀ ਸਾਰਾ ਕੁਝ ਕਹਿ ਦੇਣਾ ਹੈ, ਕਵਿਤਾ ਨੇ ਹੀ ਕਹਿ ਦੇਣਾ, ਕਿਉਂਕਿ ਮੈਂ ਜੇ ਕੋਈ ਆਪਦੇ ਵੱਲੋਂ ਕੋਈ ਸ਼ੇਅਰ ਬੋਲਾਂ ਜਾਂ ਕੋਈ ਲੈਕਚਰ ਦੇ ਇਤਿਹਾਸ ਬਾਰੇ ਬੋਲਾਂ, ਸਮਾਂ ਲੱਗ ਜਾਣਾ। ਇਸ ਲਈ ਆਓ ਮੈਂ ਇੰਨਾ ਵੀ ਸਮਾਂ ਨਹੀਂ ਲੈਣਾ ਚਾਹੁੰਦਾ। ਆਪਦੇ ਸਾਥੀਆਂ ਨੂੰ ਬੇਨਤੀ ਕਰਾਂ ਕਿ ਜਿਵੇਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਤੋਂ ਵਰੋਸਾਈ ਧਰਤੀ, ਬਾਜਾਂ ਵਾਲੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸੰਗਰਾਣਾ ਸਾਹਿਬ। ਇਸ ਤੋਂ ਪਹਿਲੇ ਸਾਲ ਮੈਂ ਕਵਿਤਾ ਬੋਲੀ ਸੀ, ਕਵਿਤਾ ਵਾਹਿਗੁਰੂ ਕੋੜਾ ਸੀਸ ਝੁਕਾਉਂਦੀ ਹੈ ਦੁਨੀਆ ਬਾਬੇ ਸੰਗਰਾਣੇ ਨੂੰ, ਉਹ ਸਾਡੀ ਰਿਕਾਰਡ ਹੋ ਚੁੱਕੀ ਹੈ ਤੇ ਵੀਡੀਓ ਦੀ ਆ ਰਹੀ ਹੈ। ਤੇ ਆਓ ਸੰਗਤ ਜੀ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੇ ਅਨੇਕਾਂ ਸ਼ਹੀਦਾਂ ਦੀ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਨੂੰ ਚਮਿੰਡੀਆਂ ਵਾਲੇ dhadi jathe Satnam Singh ਚਮਿੰਡੇ ਦੇ ਸਾਥੀਆਂ ਵੱਲੋਂ ਅਕੀਦਤ ਇੰਜ ਭੇਟ ਕੀਤੀ ਜਾਂਦੀ ਹੈ।
ਹੋ ਹੋ ਵਾਰਨ ਵਾਰੀਆਂ ਮੈਂ ਬਲਿਹਾਰੀਆਂ, ਮੈਂ ਬਲਿਹਾਰੀਆਂ ਗੁਰਾਂ ਦੀ ਸੰਗ ਤੇ। ਭਾਗਾਂ ਵਾਲੀ ਧਰਤ ਸੁਹਾਵੀ ਨਗਰ ਚਮਿੰਡੇ ਦੀ, ਭਾਗਾਂ ਵਾਲੀ ਧਰਤ ਸੁਹਾਵੀ ਨਗਰ ਚਮਿੰਡੇ ਦੀ। ਹਰਗੋਬਿੰਦ ਸਾਹਿਬ ਨੇ, ਹਰਗੋਬਿੰਦ ਸਾਹਿਬ ਨੇ ਪੂਜਣ ਯੋਗ ਬਣਾਇਆ।
ਪਤਾ ਪਤਾ ਮਹਿਕਣ ਲੱਗਿਆ ਜੰਗਲ ਢੱਕੀ ਦਾ, ਪਤਾ ਪਤਾ ਮਹਿਕਣ, ਪਤਾ ਪਤਾ ਮਹਿਕਣ ਲੱਗਿਆ ਜੰਗਲ ਢੱਕੀ ਦਾ। ਛੇਵੇਂ ਸਤਿਗੁਰ ਨੇ ਜਦ, ਛੇਵੇਂ ਸਤਿਗੁਰ ਨੇ ਜਦ ਚਰਨ ਮੁਬਾਰਕ ਪਾਇਆ। ਲੱਗਿਆ ਪਤਾ ਸੰਗਤ ਨੂੰ ਮੀਰੀ ਪੀਰੀ ਵਾਲੇ ਦਾ, ਹੋ ਲੱਗਿਆ ਪਤਾ ਸੰਗਤ ਨੂੰ ਮੀਰੀ ਪੀਰੀ ਵਾਲੇ ਦਾ।
ਹੋ ਮਹੁਮਾ ਕੇ ਪੁੱਜੀ,
ਹਾਂ, ਹੋ ਮਹੁਮਾ ਕੇ ਪੁੱਜੀ ਗੁਰ ਦਾ ਦਰਸ਼ਨ ਪਾਇਆ। ਹੋ ਦੁੱਧ ਦਾ ਛੰਨਾ ਲੈ ਕੇ ਮਾਤਾ ਵੀ ਘਰ ਪਹੁੰਚੀ ਐ, ਦੁੱਧ ਦਾ ਛੰਨਾ ਲੈ ਕੇ, ਦੁੱਧ ਦਾ ਛੰਨਾ ਲੈ ਕੇ ਮਾਤਾ ਵੀ ਘਰ ਪਹੁੰਚੀ ਐ।
ਜਿਸ ਨੇ ਸ਼ਰਧਾ ਦੇ ਨਾਲ,
ਜਿਸ ਨੇ ਸ਼ਰਧਾ ਦੇ ਨਾਲ ਲੰਗਰ ਆਪ ਬਣਾਇਆ। ਹੋ ਹੱਸ ਕੇ ਸਤਿਗੁਰ ਬੋਲੇ ਸੰਗਰਾਣਾ ਜਾ ਬਣ ਗਏ, ਹੱਸ ਕੇ ਸਤਿਗੁਰ ਬੋਲੇ ਸੰਗਰਾਣਾ ਜਾ ਬਣ ਗਏ। ਮਾਤਾ ਅੰਨ ਪਾਣੀ ਸਭ, ਮਾਤਾ ਅੰਨ ਪਾਣੀ ਸਭ ਤੇਰਾ ਪਿਆਰ ਲਾਇਆ। ਉਹਦੇ ਤੋਂ ਹੀ ਨਾ ਸੰਗਰਾਣਾ ਇਸ ਦਾ ਪੈ ਗਿਆ, ਉਸ ਦਿਨ ਤੋਂ ਹੀ ਨਗਰਾਣਾ ਇਸ ਦਾ ਪੈ ਗਿਆ। ਅੱਜ ਗੁਰਧਾਮ ਹੈ ਜਿੱਥੇ, ਅੱਜ ਗੁਰਧਾਮ ਹੈ ਜਿੱਥੇ ਜਾਂਦਾ ਸੀਸ ਝੁਕਾਇਆ। ਕਲਗੀਧਰ ਦਸ਼ਮੇਸ਼ ਪਿਤਾ ਨੇ ਵੀ ਇਸ ਜੰਗਲ ਨੂੰ, ਕਲਗੀਧਰ ਦਸ਼ਮੇਸ਼ ਪਿਤਾ ਨੇ ਵੀ ਇਸ ਜੰਗਲ ਨੂੰ ਕੀਤੀ ਨਜ਼ਰ ਮਿਹਰ ਦੀ, ਕੀਤੀ ਨਜ਼ਰ ਮਿਹਰ ਦੀ, ਰੰਗ ਭਾਇਆ ਲਾਇਆ। ਵੱਡੇ ਘੱਲੂਘਾਰੇ ਦੀ ਇੱਥੇ ਯਾਦ ਸਮਾਈ ਆ, ਵੱਡੇ ਘੱਲੂਘਾਰੇ ਦੀ, ਵੱਡੇ ਘੱਲੂਘਾਰੇ ਦੀ ਇੱਥੇ ਯਾਦ ਸਮਾਈ ਆ। ਸਿੰਘ ਸ਼ਹੀਦਾਂ ਨੇ ਵੀ, ਸਿੰਘ ਸ਼ਹੀਦਾਂ ਨੇ ਵੀ ਇੱਥੇ ਰੁਤਬਾ ਪਾਇਆ। ਕਹਿ ਸਤਨਾਮ ਚਮਿੰਡਾ ਫੱਗਣ ਦੀ ਸੰਗਰਾਂਦ ਨੂੰ, ਕਹਿ ਸਤਨਾਮ ਚਮਿੰਡਾ ਫੱਗਣ ਦੀ ਸੰਗਰਾਂਦ ਨੂੰ, ਜੋੜ ਮੇਲਾ ਇੱਥੇ, ਜੋੜ ਮੇਲਾ ਇੱਥੇ ਜਾਂਦਾ ਹੈ ਬਣਾਇਆ।
ਸੰਗਤ ਜੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰੋ।
ਵਾਹਿਗੁਰੂ ਜੀ ਕਾ